ਆਹ ਨਾਬਾਲਗ ਮੁੰਡਾ ਕੁੜੀ।
ਅਭੀ ਲੜਬੜ ਦੂਜੀ ਵੀ ਇੱਕ ਹੋਰ ਵੀ ਹੈ।
ਆਹ ਕੁੜੀ ਦੇਖੋ, ਆਨੰਦ ਕਾਰਜ ਕਰਨ ਵਾਲੀ ਆ, ਬੱਚੀ ਹੈ।
13 ਤਰੀਕ ਨੂੰ 10ਵੀਂ ਵਾਲੇ ਦਿਨ ਆਨੰਦ ਕੀਤੀ ਹੈ।
ਇਹ ਆਨੰਦ ਕਾਰਜ ਕਰਕੇ ਰੇਪ ਕਰਾਉਂਦਾ, ਇਹਦੇ ਉੱਤੇ ਦੱਸੋ।
ਇੱਕ ਲੜਬੜ ਹੋਰ ਸੀ ਆਪਣੇ।
ਹੁਣ ਇਹੋ ਜਿਹੇ ਬੰਦੇ ਨੂੰ ਦੱਸੋ ਸੰਗਤ ਜੀ, ਸਾਡਾ ਕੀ ਕਸੂਰ ਹੈ? ਇਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਕਿਵੇਂ ਖੇਡਦਾ? ਇਹ ਧੀਆਂ ਭੈਣਾਂ ਦੇ ਆਨੰਦ ਕਾਰਜ ਕਰਦਾ। ਇੰਨੇ ਪ੍ਰੂਫ ਫੜੇ ਆ, ਆਹ ਦੇਖੋ, ਇੰਨੇ ਪ੍ਰੂਫ ਫੜੇ ਆ। ਆਹ ਲੈਟਰ ਪੈਡ ਆ, ਮੋਹਰ ਆ ਸਾਡੇ ਚੰਗੇਰੀਆ ਸਾਹਿਬ ਦੀ ਇਹ ਬੰਦੇ ਕੋਲ। ਤੇ ਆਹ ਸਾਡੇ ਪਿੰਡ ਦੀ
ਸਾਡੀ ਲੜਕੀ ਦੇ ਆਨੰਦ
ਆਹ ਸਾਰੇ ਬੰਦੇ ਕੋਟ ਸ਼ਮੀਰ ਨਗਰ ਦੇ ਆ। ਚੰਗੇਰੀਆ ਸਾਹਿਬ ਗੁਰਦੁਆਰੇ ਆਹ ਬੰਦੇ ਦਾ ਸਬੂਤ ਹੈ, ਜਿਹਦੀ ਲੜਕੀ ਤੇ ਆਨੰਦ ਕਰਿਆ ਇਹ ਬੰਦੇ ਨੇ।
ਪਿਓ ਦਾ ਨਾਮ ਬੋਲੋ।
ਬਾਬਾ, ਉੱਚੀ ਬੋਲੋ ਬਾਬਾ।
ਦਰਸ਼ਨ ਸਿੰਘ, ਪਿੰਡ ਬਲਿਆਲਾ।
ਇੱਕ ਮਿੰਟ ਜੀ ਬਾਬਾ, ਉੱਚੀ ਬੋਲ ਤੂੰ, ਉੱਚੀ ਬੋਲ, ਉੱਚੀ ਬੋਲ ਬਾਬਾ। ਜਿਵੇਂ ਤੁਸੀਂ ਬੋਲਦੇ ਹੋ ਨਾ, ਪੈਸੇ ਲੈ ਕੇ, 30,000 ਰੁਪਏ ਲੈ ਕੇ ਬੋਲਦੇ ਹੋ ਰਿੰਗ ਦੀ, ਉਵੇਂ ਰਿੰਗ, ਉਵੇਂ ਰਿੰਗ, ਉਵੇਂ ਰਿੰਗ।
ਕੱਲੇ ਕੱਲੇ ਬੰਦਾ ਬੋਲੋ, ਕੱਲਾ ਕੱਲਾ।
ਹੁਣ ਉਵੇਂ ਰਿੰਗ।
ਆਹ ਪ੍ਰੂਫ ਹੈ ਜੀ, ਇਹ ਧੀਆਂ ਭੈਣਾਂ ਦੇ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਣ ਦਾ। ਅਸੀਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਮਹਾਰਾਜ ਨੇ ਸਾਨੂੰ ਸਾਜਿਆ ਖਾਲਸਾ।
ਕਿੰਨੇ ਆ?
ਤੇ ਇਹਨੇ ਬਸੋ ਇਹ ਬੰਦਾ
ਕੀ ਬਾਬਾ
ਇੱਕ ਮਿੰਟ ਚੁੱਪ ਕਰੋ। ਅਜੇ ਕੁਮਾਰ ਸਰਵਣ ਸਿੰਘ, ਇਹ ਕਿਵੇਂ ਆਨੰਦ ਕਾਰਜ ਕਰਾ ਸਕਦਾ? ਇਹਦੇ ਪਿੱਛੇ ਕਮਾਲ ਲੱਗਦਾ ਬਾਈ, ਉਹ ਮੈਂ ਤੇ ਮੰਦਰ 'ਚ ਜਾਊ।
ਇਹ ਟਿਕਾਣਾ ਦਿੰਦਾ, ਇਹ ਟਿਕਾਣਾ ਦਿੰਦਾ।
ਅੱਛਾ, ਗੋਰੀ ਵਾਲਾ। ਉਸ ਤੋਂ ਬਾਅਦ ਇਹ ਲੜਕੀਆਂ ਭਜਵਾਉਂਦਾ, ਫਿਰ ਇਹ ਕਮਰੇ ਦਿੰਦਾ, ਰੂਮ ਦਿੰਦਾ, ਰਹਿਣ ਚ ਰੈਂਟ ਦਿੰਦਾ।
12 ਤਰੀਕ ਨੂੰ ਲੜਕੀ ਭੱਜਦੀ ਹੈ ਤੇ 13 ਤਰੀਕ ਨੂੰ 5 ਵਜੇ ਆਨੰਦ ਕਰਦਾ ਹੈ। ਦੇਖੋ ਸਿੱਧੇ ਆ ਕੇ।
ਰੱਖਦਾ ਦੂਜੇ ਸਿੰਘਾਂ ਦਾ ਨਾਂ ਹੈ।
ਤੇ ਇੱਕ ਗ੍ਰੰਥੀ ਸਿੰਘ ਤੇ ਪੈਸੇ ਲੈ ਕੇ ਮੁੰਡੇ ਕੁੜੀਆਂ ਦੇ ਝੂਠੇ ਵਿਆਹ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਇਹ ਵਿਅਕਤੀ ਤੇ ਇਲਜ਼ਾਮ ਹੈ ਕਿ ਇਸ ਵੱਲੋਂ ਘਰੋਂ ਭੱਜੇ ਜਾਂ ਫਿਰ ਪ੍ਰਵਾਸੀ ਮੁੰਡੇ ਕੁੜੀਆਂ ਦੇ ਝੂਠੇ ਵਿਆਹ ਕਰਵਾਏ ਜਾਂਦੇ ਸੀ, ਉਹਨਾਂ ਨੂੰ ਆਪਣੇ ਵੱਲੋਂ ਹੀ ਮੈਰਿਜ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਂਦਾ ਸੀ, ਜਦ ਕਿ ਇਸ ਵੱਲੋਂ ਨਕਲੀ ਮੋਹਰਾਂ ਅਤੇ ਮੈਰਿਜ ਸਰਟੀਫਿਕੇਟ ਆਦਿ ਵੀ ਬਣਾਏ ਹੋਏ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਇਸ ਨੂੰ ਰੰਗੇ ਹੱਥੀਂ ਕਾਬੂ ਕੀਤਾ। ਇਸ ਕੋਲੋਂ ਝੂਠੇ ਮੈਰਿਜ ਸਰਟੀਫਿਕੇਟ, ਮੋਹਰਾਂ ਅਤੇ ਹੋਰ ਦਸਤਾਵੇਜ਼ ਬਰਾਮਦ ਕੀਤੇ ਗਏ। ਇਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਨੂੰ ਕਾਬੂ ਕਰ ਲਿਆ ਹੈ ਅਤੇ ਇਲਜ਼ਾਮ ਲੱਗੇ ਨੇ ਕਿ ਇਸ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਨੇ, ਪਰ ਇਸ ਵੱਲੋਂ ਨਾ ਨਿਤਨੇਮ ਕੀਤਾ ਜਾਂਦਾ ਹੈ ਅਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਸਗੋਂ ਇਹ ਵਿਅਕਤੀ ਇਹਨਾਂ ਮੁੰਡੇ ਕੁੜੀਆਂ ਤੋਂ 1-1 ਲੱਖ ਰੁਪਏ ਲੈ ਕੇ ਉਹਨਾਂ ਦਾ ਆਨੰਦ ਕਾਰਜ ਕਰਦਾ ਸੀ ਅਤੇ ਫਿਰ ਉਹਨਾਂ ਨੂੰ ਰਹਿਣ ਲਈ ਪਨਾਹ ਤੱਕ ਦਿੰਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਬੇਨਤੀ ਕਰਕੇ ਇੱਕ ਅਸੀਂ ਠੱਗ ਤੇ ਚੋਰ ਫੜਿਆ, ਉਹ ਤੁਹਾਨੂੰ ਦੱਸਣਾ ਚਾਹੁੰਦੇ ਆ ਉਹ ਕੀ ਠੱਗੀਆਂ ਮਾਰਦਾ ਹੈ। ਇਹ ਪੂਹਲੇ ਨਿਹੰਗ ਦਾ ਅਣਸ ਬਣਸ ਪੰਜਾਬ ਦੇ ਵਿੱਚ ਹਜੇ ਨਹੀਂ ਗਈ। ਆਹ ਵੇਖੋ, ਆਹ ਬੰਦਾ ਅੱਜ ਅਸੀਂ ਫੜਿਆ। ਸਾਡਾ ਦਿਲ ਨਹੀਂ ਕਰਦਾ ਸੀ ਆਹ ਕਕਾਰ ਪਾ ਕੇ ਤੇ ਆਪਦੇ ਬੰਦੇ ਦੀ ਬਦਨਾਮੀ ਕਰੀਏ। ਰੌਲਾ ਇਹ ਚ ਕੀ ਹੈ? ਇਹ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਦਾ। ਕਿਵੇਂ ਖੇਡਦਾ? ਇਹ ਧੀਆਂ ਭੈਣਾਂ ਦੇ ਆਨੰਦ ਕਾਰਜ ਕਰਦਾ। ਇੰਨੇ ਪ੍ਰੂਫ ਫੜੇ ਆ।
ਆਹ ਦੇਖੋ, ਐਨੇ ਪ੍ਰੂਫ ਫੜਿਆ, ਆਹ ਲੈਟਰ ਪੈਡ ਆ, ਮੋਹਰ ਆ ਸਾਡੇ ਚਗੇਰੀਆ ਸਾਹਿਬ ਦੀ ਇਹ ਬੰਦੇ ਕੋਲ। ਤੇ ਆਹ ਸਾਡੇ ਪਿੰਡ ਦੀ ਇੱਕ ਮਿੰਟ।
ਸਾਡੀ ਲੜਕੀ ਦੇ ਆਨੰਦ
ਆਹ ਸਾਰੇ ਬੰਦੇ ਕੋਟ ਸ਼ਮੀਰ ਨਗਰ ਦੇ ਆ, ਚਗੇਰੀਆ ਸਾਹਿਬ ਗੁਰਦੁਆਰੇ ਦੇ। ਆਹ ਬੰਦੇ ਦਾ ਸਬੂਤ ਹੈ ਜਿਹਦੀ ਲੜਕੀ ਤੇ ਆਨੰਦ ਕਰਿਆ ਇਹ ਬੰਦੇ ਨੇ। ਹੁਣ ਤੁਸੀਂ ਦੱਸੋ ਸੰਗਤ ਜੀ, ਕਮੈਂਟ ਕਰਕੇ ਜਰੂਰ ਦੱਸਣਾ ਇਸ ਵੀਡੀਓ 'ਚ ਵੀ ਇਹ ਬੰਦੇ ਦਾ ਕੀ ਹਾਲ ਹੋਣਾ ਚਾਹੀਦਾ। ਨੇੜੇ ਹੋ ਕੇ ਬਣਾ ਵੀਡੀਓ, ਮੂੰਹ ਦੀ ਬਣਾ ਸਮਾਰ ਕੇ। ਆਹ ਮੋਹਰ ਦਿਖਾਉਂਦੇ ਆ ਇੱਕ ਮਿੰਟ ਵੀਡੀਓ 'ਚ। ਆਹ ਦੇਖੋ।
ਪਿੰਡ ਬੋਲ।
ਹੁਣ ਦੱਸੋ ਸਾਰਾ ਕੋਈ ਪਿੰਡ ਕੀ ਆ।
ਹੁਣ ਆ ਮੋਹਰ ਤੇ ਆ ਗਈ ਹੈ।
ਪਿੰਡ ਬੋਲੋ ਜੀ ਤੁਹਾਡਾ।
ਇੱਧਰ ਆ।
ਬਲਿਆਲਾ ਜੀ।
ਉਧਰ ਇਧਰ।
ਬਲਿਆਲਾ ਸ਼ਹਿਰ, ਤਹਿਸੀਲ।
ਸਾਰਾ ਕੋ ਬੋਲ।
ਪਿਓ ਦਾ ਨਾਂ?
ਉੱਚੀ ਉੱਚੀ ਬੋਲ ਬਾਬਾ।
ਪਿਓ ਦਾ ਨਾਮ ਬੋਲੋ।
ਬਾਬਾ, ਉੱਚੀ ਬੋਲ ਬਾਬਾ।
ਦਰਸ਼ਨ ਸਿੰਘ। ਦਰਸ਼ਨ ਸਿੰਘ, ਪਿੰਡ ਬਲਿਆਲਾ।
ਹੋਈ ਹੈ, ਮੰਨਦੇ ਆ ਜੀ?
ਇੱਕ ਮਿੰਟ ਜੀ ਬਾਬਾ, ਉੱਚੀ ਬੋਲ ਤੂੰ, ਉੱਚੀ ਬੋਲ, ਉੱਚੀ ਬੋਲ ਬਾਬਾ। ਜਿਵੇਂ ਤੁਸੀਂ ਬੋਲਦੇ ਹੋ ਨਾ, ਪੈਸੇ ਲੈ ਕੇ 30,000 ਰੁਪਏ ਲੈ ਕੇ ਬੋਲਦੇ ਹੋ ਰਿੰਗ ਦੇ, ਉਵੇਂ ਰਿੰਗ, ਉਵੇਂ ਰਿੰਗ, ਉਵੇਂ ਰਿੰਗ।
ਉਵੇਂ ਬੋਲੋ।
ਕੱਲਾ ਕੱਲਾ ਬੋਲੋ, ਬੋਲੋ, ਕੱਲਾ ਕੱਲਾ।
ਹੁਣ ਉਵੇਂ ਰਿੰਗ।
ਆਹ ਪ੍ਰੂਫ ਹੈ ਜੀ, ਇਹ ਧੀਆਂ ਭੈਣਾਂ ਦੇ ਲੋਕਾਂ ਦੀਆਂ ਇੱਜ਼ਤਾਂ ਨਾਲ ਖੇਡਣ ਦਾ। ਅਸੀਂ ਧੀਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਮਹਾਰਾਜ ਨੇ ਸਾਨੂੰ ਸਾਜਿਆ ਖਾਲਸਾ।
ਕਿੰਨੇ ਇਹਦੇ ਵਿਆਹ ਪੁੱਛੋ ਕਿੰਨੇ ਆ?
ਤੇ ਇਹਨੇ ਦੱਸੋ, ਇਹ ਬੰਦਾ ਕੀ ਕੰਮ ਕਰਦਾ?
ਵਿਆਹ ਬਾਬਾ
ਕਿੰਨੇ ਵਿਆਹ ਬਾਬਾ?
ਮੇਰੀ ਦੂਸਰੀ ਮੈਰਿਜ ਹੈ ਜੀ। ਪਹਿਲਾਂ ਸਾਡੀ ਛੱਡ ਛਡਾਈ ਹੋ ਗਈ ਸੀ, ਦੂਜਾ ਮੈਂ
ਸਾਨੂੰ ਵੀਡੀਓ 20 ਕਰਾ ਲਾ, ਪਰ ਤੂੰ ਜਿਹੜੇ ਕਕਾਰ ਹੈ ਲਾ, ਪੰਥ ਦੇ ਸਾਹਮਣੇ ਮਾਫੀ ਮੰਗ। ਅਸੀਂ ਲਾਹੁਣਾ ਨਹੀਂ ਚਾਹੁੰਦੇ, ਤਖਤ ਤੇ ਜਾ ਕੇ ਮਾਫੀ ਮੰਗ।
ਇੱਥੇ ਨਹੀਂ, ਇੱਥੇ ਨਹੀਂ।
ਨਹੀਂ, ਅਸੀਂ ਨਹੀਂ ਲਾਹੁਣਾ ਚਾਹੁੰਦੇ ਸਾਹਿਬ, ਪਰ ਤੂੰ ਇਹ ਕੰਮ ਤੈਨੂੰ ਸੋਭਦੇ ਆ? ਤੂੰ ਦੱਸ, ਤੇਰੇ ਨਾਲ ਹੁਣ ਹੋਣਾ ਕੀ ਚਾਹੀਦਾ? ਤੈਨੂੰ ਤੇਲ ਪਾ ਕੇ ਪੂਹਲੇ ਨਿਹੰਗ ਵਾਂਗੂ ਸਾੜਿਆ ਜਾਣਾ ਚਾਹੀਦਾ, ਮੈਂ ਕਹਿਣਾ ਚਾਹੁੰਦਾ।
ਸਾਨੂੰ 4 ਘੰਟੇ ਹੋ ਗਏ, ਇਹ ਬੰਦੇ ਨੇ ਇਹ ਕਿਹਾ ਹੈਗਾ ਫਲਾਨਾ ਜਰਨੈਲ ਸਿੰਘ ਰਤੀਏ ਦਾ ਬੰਦਾ ਹੈ।
ਹਾਂ, ਇੱਕ ਸੱਚ ਹੋਰ ਹੈ, ਇਹ ਕਿਸੇ ਬੰਦੇ ਤੇ ਹੋਰ ਇਲਜ਼ਾਮ ਲਾਉਂਦਾ ਝੂਠੇ ਜਰਨੈਲ ਸਿੰਘ ਤੇ।
ਰਤੀਏ ਦੇ।
ਰਤੀਏ ਦਾ ਜਰਨੈਲ ਸਿੰਘ।
ਹੁਣ ਤੁਸੀਂ ਇਹ ਦੱਸੋ।
ਮੈਂ ਜਾਣਦਾ ਬਾਬਾ ਉਹਨੂੰ।
ਨਹੀਂ, ਰਤੀਏ ਦਾ ਨਹੀਂ ਮੈਂ ਕਿਹਾ, ਮੈਂ ਮੁਕਤਸਰ ਦਾ ਕਿਹਾ ਜੀ।
ਹੁਣ ਫਰੀਦਕੋਟ ਦਾ ਲੈ
ਨੇੜੇ ਹੋ ਕੇ ਵੀਡੀਓ ਬਣਾ, ਆਵਾਜ਼ ਆਉਣੀ ਚਾਹੀਦੀ ਹੈ, ਇਹਦੇ ਕਿਹੜਾ ਮਾਈਕ ਲੱਗਿਆ? ਆ ਜਾ।
ਹੁਣ ਨਿਕਲਿਆ ਕਿੱਥੋਂ ਅੱਜ ਤੋਂ?
ਨਾ, ਰਤੀਏ ਦਾ ਰਤੀਏ ਦਾ ਨਹੀਂ ਕਿਹਾ ਜਰਨੈਲ ਸਿੰਘ।
ਆਹ ਕਿੱਥੋਂ ਆਏ? ਅੱਛਾ ਜੀ, ਇੱਕ ਮਿੰਟ।
ਮੈਂ ਕਿਹਾ ਵੀ ਮੁਕਤਸਰ
ਆਹ ਸਾਰਾ ਘੁਮਾ ਕੇ ਦਿਖਾ ਸਾਹਿਬ, ਤੁਸੀਂ ਬੜੇ ਬੱਚੇ ਇੱਧਰਲੇ ਪਾਸੇ ਦਿਖਾ, ਐ ਨੂੰ ਘੁਮਾ ਪੁੱਠ। ਆਹ ਗੁਰੂ ਘਰ ਬਣਾਈ ਬੈਠਾ ਇਹ ਕਿਹੜਾ ਨਗਰ ਹੈ?
ਹੰਸ ਨਗਰ।
ਹੰਸ ਨਗਰ। ਉਹ ਦੇਖੋ, ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੰਸ ਨਗਰ। ਦੋ ਇਹਦੇ ਕੋਲੇ ਸਰੂਪ ਹੈ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਕਾਲ ਤਖਤ ਨੂੰ ਵੀ ਇਹ ਦੋਨੇ ਸਰੂਪ ਇੱਥੋਂ ਚੱਕ ਕੇ ਜਮ੍ਹਾਂ ਕੀਤੇ ਜਾਣ, ਇਹੋ ਜਿਹੇ ਮਸੰਦਾਂ ਨੂੰ ਸਜ਼ਾ ਦਿੱਤੀ ਜਾਵੇ।
ਨਿਤਨੇਮ ਨਹੀਂ ਹੋ ਰਿਹਾ ਇੱਥੇ, ਚਿੱਪ ਚੱਲ ਰਹੀ ਹੈ। ਇੱਥੇ ਨਿਤਨੇਮ ਨਹੀਂ ਹੋ ਰਿਹਾ।
ਇਹਨੂੰ ਨਿਤਨੇਮ ਨਾਲ ਇਹ ਬੰਦੇ ਨੂੰ ਕੋਈ ਮਤਲਬ ਨਹੀਂ।
ਕੱਲ੍ਹ 10 ਬੰਦੇ ਆਏ ਆ, ਇੱਥੇ ਦੇਖ ਕੇ ਗਏ ਆ, ਚਿੱਪ ਚਾਲੂ ਸੀਗੀ।
ਇੱਕ ਤੁਸੀਂ ਹੋਰ ਦੇਖੋ, ਇਹ ਬੰਦੇ ਦੇ ਵਿੱਚ ਇਧਰੋਂ ਸਾਹਮਣੇ ਆ ਦਿਖਾਇਓ ਨੇੜੇ ਹੋ ਕੇ। ਆ ਤੁਸੀਂ ਦੱਸੋ ਵੀ ਇਹ ਦਾੜ੍ਹਾ ਰੰਗ ਸਕਦਾ ਹੈ? ਇਹ ਕਿੱਥੋਂ ਦਾ ਅਸੂਲ ਬਣਾਇਆ? ਇਹ ਕਿੱਥੋਂ ਅੰਮ੍ਰਿਤ ਛਕਿਆ ਨੇ?
ਤਾਂ ਇਹ ਪੂਰਾ ਮਾਮਲਾ ਬਠਿੰਡਾ ਦੇ ਗਲੀ ਨੰਬਰ 9, ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੰਸ ਨਗਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇਹ ਵਿਅਕਤੀ ਗ੍ਰੰਥੀ ਸਿੰਘ ਦੇ ਰੂਪ ਵਿੱਚ ਫੜਿਆ ਗਿਆ ਹੈ, ਜਿਸ ਤੇ ਇਲਜ਼ਾਮ ਹੈ ਕਿ ਇਸ ਵੱਲੋਂ ਪ੍ਰਵਾਸੀ ਮੁੰਡੇ ਕੁੜੀਆਂ ਨੂੰ ਝਾਂਸੇ ਵਿੱਚ ਲੈ ਕੇ ਉਹਨਾਂ ਨੂੰ ਵਰਗਲਾ ਕੇ ਉਹਨਾਂ ਦੇ ਆਨੰਦ ਕਾਰਜ ਕੀਤੇ ਜਾਂਦੇ ਸੀ, ਜਦਕਿ ਆਨੰਦ ਕਾਰਜ ਕਰਨ ਦੇ ਬਦਲੇ ਇਹ ਉਹਨਾਂ ਤੋਂ ਮੋਟੀ ਰਕਮ ਵਸੂਲ ਕਰਦਾ ਸੀ। ਇਹ ਵੀ ਇਲਜ਼ਾਮ ਲੱਗੇ ਨੇ ਕਿ ਇਸ ਵੱਲੋਂ ਪਿਛਲੇ 35 ਦਿਨਾਂ ਵਿੱਚ 19 ਵਿਆਹ ਕਰਵਾ ਦਿੱਤੇ ਗਏ, ਜਦਕਿ ਇਸ ਵੱਲੋਂ ਉਹਨਾਂ ਦੇ ਝੂਠੇ ਸਰਟੀਫਿਕੇਟ ਆਪਣੇ ਵੱਲੋਂ ਹੀ ਮੋਹਰਾਂ ਲਾ ਕੇ ਜਾਰੀ ਵੀ ਕਰ ਦਿੱਤੇ ਗਏ। ਉਧਰ ਸਿੱਖ ਜਥੇਬੰਦੀਆਂ ਨੇ ਇਸ ਨੂੰ ਕਾਬੂ ਕੀਤਾ ਅਤੇ ਮੰਗ ਕੀਤੀ ਕਿ ਪ੍ਰਸ਼ਾਸਨ ਵੱਲੋਂ ਇਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਕਹਿੰਦਾ ਮੇਰਾ WhatsApp ਤੇ ਗੱਲ ਕਰੋ, ਮੇਰਾ ਫੋਨ ਤੇ ਸਿੱਧੀ।
ਹਾਂ, ਅੱਛਾ, ਇਹ ਕਹਿੰਦੇ ਫੋਨ ਤੇ ਕਾਲ ਨਾ ਲਓ, WhatsApp ਤੇ ਗੱਲ ਕਰੋ। ਮੈਂ ਬਾਹਰ ਗਿਆ, ਮੈਂ ਫਲਾਣੇ ਥਾਂ ਗਿਆ। ਇੱਕ ਪਰਚੇ ਤੇ ਪਹਿਲਾਂ ਵੀ ਹੋਇਆ। ਇੱਕ ਮਿੰਟ।
ਨੰਬਰ ਆਇਆ ਮੇਰੇ ਕੋਲ।
ਇੱਕ ਪਰਚੇ ਤੇ ਪਹਿਲਾਂ ਵੀ ਹੋਇਆ, ਇਹਨੇ ਨਿਹੰਗ ਸਿੰਘ ਅੰਦਰ ਕਰਵਾਇਆ ਸਾਡਾ।
ਅਸੀਂ ਸਵੇਰ ਦੇ ਆਏ ਆ, ਸਾਨੂੰ ਇਹਨਾਂ ਨੇ ਦੁਖੀ ਕਰਿਆ। ਇਹ ਬੋਲਦੇ ਵੀ ਮੇਰੇ ਕੋਲੇ ਇਹ ਸਮਾਨ ਨਹੀਂ ਹੈਗਾ।
ਅੱਛਾ, ਉਲਟਾ ਸਾਡੀ ਭੈਣ ਆ ਲੇਡੀਜ਼, ਉਹਨੇ ਵੀ ਸਪੋਰਟ ਕੀਤੀ, ਪੁਲਿਸ ਮੁਲਾਜ਼ਮਾਂ ਨੂੰ ਬੁਲਾਇਆ। ਉਹ ਵਿਚਾਰੇ ਸਾਡੇ ਆਖੇ ਤੋਂ ਕਹਿੰਦੇ ਕੋਈ ਨਹੀਂ, ਤੁਹਾਡਾ ਪੰਥਕ ਮਸਲਾ, ਤੁਸੀਂ ਨਿਬੇੜ ਲਓ। ਪ੍ਰਸ਼ਾਸਨ ਨੇ ਵੀ ਸਾਡੀ ਬਹੁਤ ਮਦਦ ਕੀਤੀ। ਤੇ ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਬੰਦਿਆਂ ਦਾ ਕੀ ਹੋਣਾ ਚਾਹੀਦਾ? ਹੁਣ ਦੱਸੋ ਜੀ, ਕਿਸੇ ਥਾਂ ਤੇ ਬੋਲਣਾ ਕੁਝ ਹੋਰ ਬੋਲ ਸਕਦੇ ਹੋ?
ਇਹਨੂੰ ਬੋਲਣ ਦਾ ਪਰਚਾ ਕਟਾਓ ਜੀ।
ਹਾਂ, ਇਹ ਤੇ ਪਰਚਾ 420 ਦਾ ਹੋਣਾ ਚਾਹੀਦਾ। ਆਹ ਆਧਾਰ ਕਾਰਡ ਪਏ ਆ, ਆਹ ਮੋਹਰਾਂ ਪਈਆਂ।
ਸਾਨੂੰ
ਲੈ ਕੇ ਐ ਨਹੀਂ ਕੱਚਾ ਹੀ ਛੱਡਦੇ।
ਆਹ ਫੜਿਓ, ਆਹ ਚੀਜ਼ਾਂ ਫੜਿਓ।
ਇਨਸਾਫ ਮਿਲਣਾ ਚਾਹੀਦਾ ਹੈ।
ਇੱਕ ਮਿੰਟ।
ਹਰਿਆਣਾ ਪੰਜਾਬ 'ਚ ਰਹਿਣਾ ਨਹੀਂ ਚਾਹੀਦਾ।
ਹੁਣ ਰੱਖੋ।
ਤੂੰ ਮੇਰੇ ਤੇਰੀ ਮੋਹਰ ਦੇਖੋ।
ਕਾਕਾ ਜਗਸੀਰ ਸਿੰਘ, ਸੋਮਾ ਸਿੰਘ, ਸਰਕਾਰੀ ਸਕੂਲ ਨਰੂਆਣਾ ਬਠਿੰਡਾ, ਰੁਪਿੰਦਰਜੀਤ ਕੌਰ। ਇੱਕ ਤਾਂ ਇਹਨੇ ਇਹ ਕਰਤੇ ਮੁਨਸ਼ੀ ਸਿੰਘ, ਆਨੰਦ ਕਾਰਜ ਪਤਾ ਨਹੀਂ ਕਿਵੇਂ ਆ, ਠੀਕ ਹੈ। ਉਦੋਂ ਇੱਕ ਮਿੰਟ, ਉਦੋਂ ਬਾਅਦ ਦੇ ਵਿੱਚ ਆਹ ਕੀਤੇ ਹੋਏ ਆ ਮੌਜਗੜ੍ਹ ਅਬੋਹਰ ਫਾਜ਼ਿਲਕਾ, ਕਿੱਥੇ ਬਠਿੰਡਾ, ਕਿੱਥੇ ਅਬੋਹਰ ਫਾਜ਼ਿਲਕਾ। ਆਨੰਦ ਕਾਰਜ ਇੱਥੇ ਹੁੰਦੇ ਆ 200-200 ਕਿਲੋਮੀਟਰ ਤੋਂ ਆ ਕੇ।
ਲੱਖ ਲੱਖ ਰੁਪਇਆ ਲੈ ਕੇ।
ਹਾਂ, ਪੈਸੇ ਲੈ ਕੇ।
ਲੈ ਕੇ ਹੁੰਦੇ ਨੇ।
ਹਾਂ, ਉਸ ਤੋਂ ਬਾਅਦ ਦੇਖੋ ਜੀ, ਆਹ ਗਗਨਦੀਪ ਸਿੰਘ, ਸੰਤੋਖ ਸਿੰਘ, ਇਹ ਕਿੱਥੋਂ ਦੇ ਆ? ਗੰਗਾ ਨਗਰ ਦੇ। ਦੇਖੋ, ਆਹ ਗੰਗਾ ਨਗਰ ਦੇ, ਉਸ ਤੋਂ ਪਿੱਛੇ ਗੁਰੂ ਘਰ ਨਹੀਂ ਮਿਲਦਾ। ਦੱਸੋ ਜੀ ਤੁਸੀਂ।
ਇਹ ਠੱਗ ਲੱਖ ਰੁਪਇਆ ਲੈਂਦਾ ਹੈ।
ਇਹਦੇ ਕੰਨੀ ਘੁਮਾਓ, ਦੱਸੋ ਕਿੱਥੇ ਹੁੰਦੇ ਆਨੰਦ ਕਾਰਜ? ਇੱਕ ਮਿੰਟ ਚੁੱਪ ਕਰੋ। ਅਜੇ ਕੁਮਾਰ ਸਰਵਣ ਸਿੰਘ, ਇਹ ਕਿਵੇਂ ਆਨੰਦ ਕਾਰਜ ਕਰਾ ਸਕਦਾ? ਇਹਦੇ ਪਿੱਛੇ ਕੁਮਾਰ ਲੱਗਦਾ ਬਾਈ, ਉਹ ਮਤੇ ਮੰਦਰ 'ਚ ਜਾਊ।
ਇਹ ਟਿਕਾਣਾ ਦਿੰਦਾ, ਇਹ ਟਿਕਾਣਾ ਦਿੰਦਾ।
ਅੱਛਾ, ਗੋਰੀ ਵਾਲਾ। ਉਸ ਤੋਂ ਬਾਅਦ ਇਹ ਲੜਕੀਆਂ ਭਜਵਾਉਂਦਾ, ਫਿਰ ਇਹ ਕਮਰੇ ਦਿੰਦਾ, ਰੂਮ ਦਿੰਦਾ, ਰਹਿਣ ਚ ਰੈਂਟ ਦਿੰਦਾ।
12 ਤਰੀਕ ਨੂੰ ਲੜਕੀ ਭੱਜਦੀ ਹੈ ਤੇ 13 ਤਰੀਕ ਨੂੰ 5 ਵਜੇ ਆਨੰਦ ਕਰਦਾ ਹੈ। ਦੇਖੋ ਸਿੱਧੇ ਆ ਕੇ।
ਰੱਖਦਾ ਦੂਜੇ ਸਿੰਘਾਂ ਦਾ ਨਾਂ ਹੈ। ਆ ਕਿੱਥੇ ਸਖਤਾ ਖੇੜਾ ਪਿਆ ਹੈ। ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੀ ਬੈਠਾ ਲੈਟਰ ਪੈਡਾਂ ਤੇ, ਕੋਰਟ ਚ ਲਾ ਕੇ ਲੋਕਾਂ ਦੇ ਚੰਗੇ ਭਲਿਆਂ ਦੇ ਤਲਾਕ ਕਰਾਉਂਦਾ, ਆਪਦੇ ਦੋ ਦੋ ਵਿਆਹ ਕਰਾਈ ਬੈਠਾ।
ਇੱਕ ਇਹ ਵੀ ਬੇਨਤੀ ਕਰਦੇ ਵੀ ਇਹ ਸਿੱਖ ਨਹੀਂਗਾ, ਸਿੱਖਾਂ ਨੂੰ ਬਦਨਾਮ ਨਾ ਠੀਕ ਹੈ ਨਾ?
ਸਿੱਖ ਨਹੀਂ,
ਇਹ ਵੀ ਬੇਨਤੀ
ਇਹ ਪੂਲੇ ਦਾ ਵਾਰਸ ਹੈ, ਮੱਸੇ ਰੰਗੜ ਦਾ ਵਾਰਸ ਹੈ, ਅਬਦਾਲੀ ਦਾ ਵਾਰਸ ਹੈ।
ਆ ਮੁੰਡਾ ਕਿੱਥੇ ਆ? ਉਹ ਵੀ ਇਹਦੇ ਕੋਲੇ ਆ, ਦੇਵੇ ਸਾਨੂੰ। ਆ ਮੁੰਡਾ ਕੁੜੀ
ਇੱਕ ਮਿੰਟ, ਵੀਡੀਓ
13 ਤਰੀਕ
ਇਹ ਮੁੰਡਾ ਕੁੜੀ ਦੇ ਕੋਲ 13 ਤਰੀਕ ਦੇ ਕੋਲੇ ਆ, ਦੇਵੇ ਹੁਣ ਕਿੱਥੇ ਆ?
ਇੱਕ ਮਿੰਟ, ਆਹ ਦੇਖੋ ਜੀ, ਇੱਕ ਮਿੰਟ, ਆਹ ਬੰਦੇ ਦੇ, ਆਹ ਦੇਖੋ, ਆਹ ਮੁੰਡਾ ਕੁੜੀ ਨਾਬਾਲਗ, ਇਹ ਫੋਟੋ ਦਿਖਾਓ। ਆਹ ਨਾਬਾਲਗ ਮੁੰਡਾ ਕੁੜੀ।
ਅਭੀ ਲੈਟਰ ਦੂਜੀ ਵੀ ਇੱਕ ਹੋਰ ਵੀ ਹੈ।
ਆਹ ਕੁੜੀ ਦੇਖੋ, ਆਨੰਦ ਕਾਰਜ ਕਰਨ ਵਾਲੀ ਆ ਬੱਚੀ ਹੈ।
13 ਤਰੀਕ ਨੂੰ 10ਵੀਂ ਵਾਲੇ ਦਿਨ ਆਨੰਦ ਕੀਤੀ ਹੈ।
ਇਹ ਆਨੰਦ ਕਾਰਜ ਕਰਕੇ ਰੇਪ ਕਰਾਉਂਦਾ, ਇਹਦੇ ਉੱਤੇ ਦੱਸੋ।
ਇੱਕ ਲੜਬੜ ਹੋਰ ਸੀ ਆਪਣੇ।
ਹੁਣ ਇਹੋ ਜਿਹੇ ਬੰਦੇ ਨੂੰ ਦੱਸੋ ਸੰਗਤ ਜੀ, ਸਾਡਾ ਕੀ ਕਸੂਰ ਹੈ?
ਮੇਰੀ ਗੱਲ ਸੁਣ, ਤੂੰ ਮਾੜਾ ਮੋਟਾ ਕੁਝ ਬੋਲ ਯਾਰ, ਮਾਫੀ ਮੰਗ ਲੈ ਪੰਥ ਤੋਂ, ਹੋਰ ਤਾਂ ਤੂੰ ਨਹੀਂ ਕੁਝ ਕਰ ਸਕਦਾ। ਤੂੰ ਤਾਂ ਬੈਠਾਂਗੇ ਜਿਵੇਂ
ਨਹੀਂ ਮੰਗਦਾ ਇਹ।
ਇਹ ਗੁਰੂ ਘਰ, ਗੁਰੂ ਗ੍ਰੰਥ ਸਾਹਿਬ ਜੀ।
ਇਹ ਬਠਿੰਡੇ ਦੇ ਕੀ, ਇਹ ਪੰਜਾਬ 'ਚ ਤੇ ਹਰਿਆਣੇ 'ਚ ਰਹਿਣਾ ਨਹੀਂ ਚਾਹੀਦਾ।
ਇਹਨੇ ਜਿੱਥੋਂ ਤੱਕ ਪੰਜਾਬੀ ਬੋਲਦੇ।
ਪਿਛਲੇ ਸਾਲ ਦਾ ਵੀ ਪਰਚਾ, ਪਰ ਪ੍ਰਸ਼ਾਸਨ ਨੇ ਪਿਛਲੇ ਸਾਲ ਵੀ ਇਹ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਇਹ ਬਾਹਰਲੇ ਮੁਲਕ ਭੱਜ ਗਿਆ ਸੀ।
ਇਹਦੇ ਵਿੱਚ ਜਿੱਥੋਂ ਤੱਕ ਪੰਜਾਬੀ ਬੋਲਦੇ ਇਲਾਕੇ ਆ, ਸਾਰੇ ਲੋਕ ਇਹਦੇ ਕੋਲੇ ਆ ਕੇ ਆਨੰਦ ਕਾਰਜ ਕਰਾਉਂਦੇ ਆ।
ਇੱਕ ਮਹੱਲੇ ਬਾਰੇ ਬੋਲ।
ਹਾਂ।
ਕੋਈ ਬੰਦਾ ਮਹੱਲੇ ਨੂੰ ਚੰਗਾ
ਅਸੀਂ ਇੱਕ ਸੰਗਤ ਜੀ ਬੇਨਤੀ ਹੈ, ਅਸੀਂ ਗੁਰੂ ਘਰ ਦੇ ਵਿੱਚ ਹੁਣ ਬੇਨਤੀ ਕਰਾਂਗੇ, ਉਹਦੀ ਵੀ ਵੀਡੀਓ ਪਾਵਾਂਗੇ ਵੀ ਇੱਥੇ ਸਰੂਪ ਚੱਕੇ ਜਾਣ ਤੇ ਕੋਈ ਵੀ ਬੰਦਾ ਇਸ ਗੁਰੂ ਘਰ ਨਾ ਆਵੇ। ਇਹ ਮਸੰਦ ਬੈਠਾ, ਇਹ ਪੂਲੇ ਦਾ ਵਾਰਸ ਹੈ, ਮੱਛੇ ਰੰਗੜ ਦਾ ਵਾਰਸ ਹੈ, ਅਬਦਾਲੀ ਦਾ ਵਾਰਸ ਹੈ। ਸਾਨੂੰ ਇਹੋ ਜਿਹੇ ਸਿੱਖ ਨਹੀਂ ਚਾਹੀਦੇ।
ਨਹੀਂ, ਸਿੱਖ ਹੀ ਨਹੀਂ ਹੈ।
ਇਹ ਕਿਹੜੇ ਪਾਸੋਂ ਸਿੱਖ ਹੈ? ਦਾੜਾ ਇਹ ਰੰਗ ਦਾ। ਅਸੀਂ ਤੜਕੇ ਦੇ ਬੈਠੇ ਦੇ ਕੋਲੇ ਸੰਗਤ ਜੀ, ਰਾਤ ਇਹਦਾ 9 ਵਜੇ ਤੱਕ ਘਰ ਭਾਲਦੇ ਫਿਰੇ ਸਾਰੇ ਸ਼ਹਿਰ ਦੇ ਵਿੱਚੋਂ, ਤੇ ਇਹ ਬੰਦੇ ਨੇ ਸਾਨੂੰ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਪ੍ਰਸ਼ਾਸਨ ਦੇ ਆਉਣ ਤੇ ਇਹ ਬੰਦਾ ਉਲਟ ਬੋਲਿਆ।
ਤੁਸੀਂ ਵੀ ਪੁੱਛ ਲਿਆ।
ਤੁਸੀਂ ਦੱਸੋ ਹੁਣ ਕੀ ਚਾਹੁੰਦੇ ਆ?
ਪ੍ਰਸ਼ਾਸਨ ਨੇ ਵੀ ਪੁੱਛ ਲਿਆ।
ਪ੍ਰਸ਼ਾਸਨ ਨਾਲ ਗੱਲ ਕਰੋ।
ਹਾਂ, ਪ੍ਰਸ਼ਾਸਨ ਨੂੰ ਕੋਈ ਰਾਹ ਨਹੀਂ ਦਿੱਤਾ।
ਕੋਈ ਰਾਹ ਨਹੀਂ ਦਿੱਤਾ।
ਆ ਸਾਹਿਬ ਆ ਗਏ ਜੀ। ਉਰੇ ਆਓ ਜੀ, ਇੱਥੇ ਆਓ।
ਜਿਹੜੀ ਚੀਜ਼ ਇਹਦੇ ਤੋਂ ਬਰਾਮਦ ਹੋਈ ਹੈ, ਉਹ ਨਾਲ ਲੈ ਕੇ ਆ ਜਾਓ।
ਹਾਂਜੀ ਵਾਹਿਗੁਰੂ। ਹਾਂਜੀ।
ਇਹਨੂੰ ਮੈਂ ਲੈ ਚੱਲਦਾ ਥਾਣੇ।
ਹਾਂਜੀ।
ਜੋ ਕਾਰਵਾਈ ਕਰਾਣੀ ਇਹਨੇ ਤੇ ਕਰਾ ਦਿਓ।
ਬਸ ਠੀਕ ਹੈ, ਚਲੋ ਆਓ ਜੀ, ਚਲੋ ਠੀਕ ਹੈ ਜੀ।
ਚਲੋ ਸੁਣੀ ਹੋਈ।
ਬੈਠਣ ਵਾਲੀ ਅਸੀਂ ਨਹੀਂ ਬੈਠਣ ਦੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤਾਂ ਜਾਣਕਾਰੀ ਮੁਤਾਬਕ ਇਹ ਵਿਅਕਤੀ ਕੋਟਸ਼ਮੀਰ ਦੇ ਗੁਰਦੁਆਰਾ ਚਕੇਰੀਆਂ ਸਾਹਿਬ ਵਿੱਚ ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾਉਂਦਾ ਸੀ, ਪਰ ਬਾਅਦ ਵਿੱਚ ਕੁਝ ਸਮੇਂ ਬਾਅਦ ਬਠਿੰਡਾ ਦੇ ਹੰਸਨਗਰ ਵਿੱਚ ਇਹ ਵਿਅਕਤੀ ਡਿਊਟੀ ਕਰਨ ਲੱਗਿਆ ਅਤੇ ਜਾਂਦਾ ਹੋਇਆ ਕੋਟਸ਼ਮੀਰ ਦੇ ਗੁਰੂ ਘਰ ਵਿੱਚੋਂ ਲੈਟਰ ਪੈਡ ਅਤੇ ਮੋਹਰਾਂ ਆਪਣੇ ਨਾਲ ਲੈ ਗਿਆ, ਜਿਸ ਤੋਂ ਬਾਅਦ ਇਸ ਨੇ ਨਕਲੀ ਵਿਆਹ ਕਰਵਾਉਣ ਦਾ ਇਹ ਧੰਦਾ ਸ਼ੁਰੂ ਕਰ ਦਿੱਤਾ। ਇਹ ਵੀ ਇਲਜ਼ਾਮ ਨੇ ਕਿ ਇਸ ਵੱਲੋਂ 13 ਸਾਲ ਦੀ ਇੱਕ ਬੱਚੀ ਨੂੰ ਝਾਂਸੇ ਵਿੱਚ ਲਿਆ ਗਿਆ ਅਤੇ ਉਸ ਦਾ ਆਨੰਦ ਕਾਰਜ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਸ ਨੂੰ ਸਿੱਖ ਜਥੇਬੰਦੀਆਂ ਨੇ ਕਾਬੂ ਕਰ ਲਿਆ ਹੈ ਅਤੇ ਇਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। Bureau report, Central Punjab TV.